ਯੂਨੀਅਨ ਪਬਲਿਕ ਸਰਵਿਸ ਕਮਿਸ਼ਨ ਵੱਲੋਂ ਵਿਵਾਦਿਤ trainee IAS officer Pooja Khedkar ਦੀ ਸਿਲੈਕਸ਼ਨ ਰੱਦ ਕਰ ਦਿੱਤੀ ਆ। ਇਲਜ਼ਾਮ ਲੱਗੇ ਸੀ ਕਿ ਇਸ ਨੇ ਅੰਗਹੀਨ ਦਾ ਸਰਟੀਫਿਕੇਟ ਵੀ ਫਰਜ਼ੀ ਤੇ ਆਪਣੀ ਪਛਾਣ ਵੀ ਹੋਰ ਦੱਸੀ ਸੀ, ਜਿਹਦੇ ਚੱਲਦਿਆਂ ਵਿਵਾਦ ਹੋਇਆ ਤੇ ਵਿਵਾਦ ਤੋਂ ਬਾਅਦ ਕਮੇਟੀ ਬਣੀ ਆ ਤੇ ਕਮੇਟੀ ਦੀ ਸਿਫਾਰਿਸ਼ ਤੋਂ ਬਾਅਦ ਯੂਨੀਅਨ ਪਬਲਿਕ ਸਰਵਿਸ ਕਮਿਸ਼ਨ ਨੇ trainee IAS officer ਦੀ ਸਿਲੈਕਸ਼ਨ ਰੱਦ ਕਰ ਦਿੱਤੀ ਆ। ਮੋਟੇ ਸ਼ਬਦਾਂ ਵਿੱਚ ਕਹਿ ਸਕਦੇ ਕਿ ਹੁਣ Pooja Khedkar IAS officer ਨਹੀਂ ਹਨ। ਯੂਨੀਅਨ ਪਬਲਿਕ ਸਰਵਿਸ ਕਮਿਸ਼ਨ ਨੇ ਉਹਨਾਂ ਦੀ ਸਿਲੈਕਸ਼ਨ ਰੱਦ ਕਰ ਦਿੱਤੀ ਹੈ ਔਰ ਕੋਈ ਵੀ ਹੁਣ ਭਵਿੱਖ ਦੇ ਵਿੱਚ ਉਹ ਆਪਣਾ ਕੋਈ ਕਿਸੇ ਵੀ ਕਿਸਮ ਦੀ ਪ੍ਰੀਖਿਆ ਨਹੀਂ ਦੇ ਪਾਵੇਗੀ। ਸਿਵਲ ਸਰਵਿਸ ਵਿੱਚ ਸਿਲੈਕਸ਼ਨ ਦੇ ਲਈ ਪਛਾਣ ਬਦਲਣ ਅਤੇ ਅੰਗਹੀਨ ਸਰਟੀਫਿਕੇਟ 'ਚ ਗੜਬੜੀ ਦੇ ਦੋਸ਼ਾਂ 'ਚ ਘਿਰੀ ਪੂਜਾ ਖੇਡਕਰ, ਜੋ ਇੱਕ trainee IAS officer ਸੀ, ਉਹ ਹੁਣ ਉਹਦੀ ਸਿਲੈਕਸ਼ਨ ਰੱਦ ਕਰ ਦਿੱਤੀ ਗਈ ਹੈ। ਯੂਨੀਅਨ ਪਬਲਿਕ ਸਰਵਿਸ ਕਮਿਸ਼ਨ ਵੱਲੋਂ ਫੈਸਲਾ ਲਿਆ ਗਿਆ, ਜਿਸ ਫੈਸਲੇ ਦੇ ਤਹਿਤ ਉਹਦੀ ਸਿਲੈਕਸ਼ਨ ਰੱਦ ਕਰ ਦਿੱਤੀ ਗਈ ਹੈ। ਸਾਲ 2023 ਦੀ ਬੈਚ ਦੀ trainee IAS officer Pooja Khedkar ਦੇ ਖਿਲਾਫ ਯੂਨੀਅਨ ਪਬਲਿਕ ਸਰਵਿਸ ਕਮਿਸ਼ਨ ਨੇ ਪਛਾਣ ਬਦਲ ਕੇ ਤੈਅ ਕੀਤੀ ਗਈ ਉਮਰ ਸੀਮਾ ਤੋਂ ਜ਼ਿਆਦਾ ਜਿਹੜਾ ਵਾ ਔਰ ਫਿਰ ਵੱਧ ਤੋਂ ਵੱਧ ਪੇਪਰ ਦੇਣ ਦੇ ਮਸਲੇ ਦੇ ਵਿੱਚ, ਸਿਵਲ ਸਰਵਿਸ ਦਾ ਪੇਪਰ ਦੇਣ ਦੇ ਦੋਸ਼ ਦੇ ਵਿੱਚ ਉਹਨਾਂ ਨੇ ਮਾਮਲੇ ਦੇ ਵਿੱਚ, ਉਸ ਮਸਲੇ ਦੇ ਵਿੱਚ ਯੂਨੀਅਨ ਪਬਲਿਕ ਸਰਵਿਸ ਕਮਿਸ਼ਨ ਨੇ FIR ਵੀ ਦਰਜ ਕਰਵਾਈ ਸੀ। ਯੂਨੀਅਨ ਪਬਲਿਕ ਸਰਵਿਸ ਕਮਿਸ਼ਨ ਨੇ ਪੂਜਾ ਨੂੰ ਨੋਟਿਸ ਜਾਰੀ ਕਰਕੇ ਸਿਲੈਕਸ਼ਨ ਕੈਂਸਲ ਕਰਨ ਨੂੰ ਲੈ ਕੇ ਜਵਾਬ ਵੀ ਮੰਗਿਆ ਸੀ। ਯੂਨੀਅਨ ਪਬਲਿਕ ਸਰਵਿਸ ਕਮਿਸ਼ਨ ਨੇ ਕਿਹਾ ਕਿ ਪੂਜਾ ਦੇ ਖਿਲਾਫ ਕੀਤੀ ਜਾਂਚ ਵਿੱਚ ਪਾਇਆ ਗਿਆ ਕਿ ਉਹਨਾਂ ਆਪਣਾ ਨਾਮ, ਮਾਤਾ ਪਿਤਾ ਦਾ ਨਾਮ, signature, photo, email ID, mobile number ਅਤੇ ਐਡਰੈਸ ਬਦਲ ਕੇ ਯੂਨੀਅਨ ਪਬਲਿਕ ਸਰਵਿਸ ਕਮਿਸ਼ਨ ਦਾ ਐਗਜ਼ਾਮ ਦਿੱਤਾ ਹੈ। ਦਿੱਲੀ ਪੁਲਿਸ ਦੀ ਕ੍ਰਾਈਮ ਬ੍ਰਾਂਚ ਨੇ ਪੂਜਾ ਦੇ ਖਿਲਾਫ ਧੋਖਾਧੜੀ, ਜਾਲਸਾਜ਼ੀ, IT act ਅਤੇ ਡਿਸੇਬਿਲਿਟੀ ਐਕਟ ਦੇ ਤਹਿਤ ਮੁਕੱਦਮਾ ਦਰਜ ਕੀਤਾ ਹੈ। 18 ਜੁਲਾਈ 2024 ਨੂੰ ਯੂਨੀਅਨ ਪਬਲਿਕ ਸਰਵਿਸ ਕਮਿਸ਼ਨ ਨੇ ਪੂਜਾ ਖੇਡਕਰ ਨੂੰ ਕਾਰਨ ਦੱਸੋ ਨੋਟਿਸ ਵੀ ਜਾਰੀ ਕੀਤਾ ਸੀ। ਉਹਨਾਂ ਤੇ ਫਰਜ਼ੀ ਪਛਾਣ ਦੱਸ ਕੇ ਪ੍ਰੀਖਿਆ ਨਿਯਮਾਂ ਵਿੱਚ ਨਿਰਧਾਰਤ ਸੀਮਾ ਤੋਂ ਜ਼ਿਆਦਾ ਵਾਰ ਪੇਪਰ ਦੇਣ ਦੇ ਦੋਸ਼ ਵੀ ਲੱਗੇ ਸੀ। ਪੂਜਾ ਨੂੰ 25 ਜੁਲਾਈ ਤੱਕ ਨੋਟਿਸ ਦਾ ਜਵਾਬ ਦੇਣ ਲਈ ਆਖਿਆ ਗਿਆ ਸੀ, ਲੇਕਿਨ ਪੂਜਾ ਨੇ 4 ਅਗਸਤ ਤੱਕ ਸਮਾਂ ਮੰਗਿਆ ਸੀ, ਪਰ ਯੂਨੀਅਨ ਪਬਲਿਕ ਕਮਿਸ਼ਨ ਨੇ ਉਹਨਾਂ ਨੂੰ 30 ਜੁਲਾਈ ਤੱਕ ਹੀ ਸਮਾਂ ਦਿੱਤਾ ਸੀ। ਹਾਲਾਂਕਿ ਇਸ ਤਰੀਕ ਤੱਕ ਉਹ ਜਵਾਬ ਨਹੀਂ ਦੇ ਪਾਈ, ਜਿਸ ਦੇ ਚੱਲਦਿਆਂ ਯੂਨੀਅਨ ਪਬਲਿਕ ਸਰਵਿਸ ਕਮਿਸ਼ਨ ਨੇ ਕਾਰਵਾਈ ਕਰ ਦਿੱਤੀ ਹੈ। ਪੂਜਾ ਤੇ ਟ੍ਰੇਨਿੰਗ ਦੇ ਦੌਰਾਨ ਅਹੁਦੇ ਦਾ ਗਲਤ ਇਸਤੇਮਾਲ ਕਰਨ ਅਤੇ ਮਾੜੇ ਵਿਹਾਰ ਦੇ ਕਰਨ ਦੇ ਵੀ ਦੋਸ਼ ਲੱਗੇ ਸੀ। ਸਭ ਤੋਂ ਪਹਿਲਾਂ ਪੁਣੇ ਦੇ ਡਿਸਟ੍ਰਿਕਟ ਕਲੈਕਟਰ ਸੁਹਾਸ ਦਵਾਸੇ ਨੇ ਪੂਜਾ ਦੇ ਖਿਲਾਫ ਸ਼ਿਕਾਇਤ ਕੀਤੀ ਸੀ, ਜਿਸ ਤੋਂ ਬਾਅਦ ਉਹਨਾਂ ਦਾ ਟਰਾਂਸਫਰ ਦੂਜੇ ਜ਼ਿਲ੍ਹੇ ਵਾਸ਼ਿਮ ਵਿੱਚ ਕਰ ਦਿੱਤਾ ਗਿਆ। ਇਸ ਤੋਂ ਬਾਅਦ ਪੂਜਾ ਤੇ ਆਪਣੀ ਪਛਾਣ ਛੁਪਾਉਣ ਅਤੇ OBC ਫਿਰ ਅੰਗਹੀਣ ਕੋਟੇ ਦੇ ਦੁਰਉਪਯੋਗ ਕਰਨ ਦੇ ਵੀ ਦੋਸ਼ ਲੱਗੇ ਸੀ। 16 ਜੁਲਾਈ ਨੂੰ ਪੂਜਾ ਦੀ ਟ੍ਰੇਨਿੰਗ ਰੋਕ ਦਿੱਤੀ ਗਈ ਸੀ ਤੇ ਉਹਨਾਂ ਨੂੰ ਮਸੂਰੀ ਸਥਿਤ ਲਾਲ ਬਹਾਦਰ ਸ਼ਾਸਤਰੀ ਜਿਹੜੀ ਰਾਸ਼ਟਰੀ ਪ੍ਰਸ਼ਾਸਨਿਕ ਅਕੈਡਮੀ ਆ, ਉਹਦੇ 'ਚ ਵਾਪਸ ਬੁਲਾ ਲਿਆ ਗਿਆ ਸੀ। ਹਾਲਾਂਕਿ ਉਹ 23 ਜੁਲਾਈ ਦੀ ਉਹਨਾਂ ਨੂੰ ਡੈਡਲਾਈਨ ਖਤਮ ਹੋਣ ਤੱਕ ਉਹ ਲਾਲ ਬਹਾਦਰ ਸ਼ਾਸਤਰੀ ਰਾਸ਼ਟਰੀ ਪ੍ਰਸ਼ਾਸਨਿਕ ਅਕੈਡਮੀ 'ਚ ਨਹੀਂ ਪਹੁੰਚੀ ਸੀ। ਪੂਜਾ ਦੀ UPSC ਦੇ ਵਿੱਚ ਗੜਬੜੀ ਦੇ ਮਾਮਲੇ ਦੇ ਵਿੱਚ ਹੋਰ ਵੀ ਖੁਲਾਸੇ ਹੋਏ ਨੇ। ਸਾਹਮਣੇ ਆਇਆ ਕਿ ਪੂਜਾ ਨੇ ਯੂਨੀਅਨ ਪਬਲਿਕ ਸਰਵਿਸ ਕਮਿਸ਼ਨ ਦੇ ਅਟੈਂਪਟ ਵਧਾਉਣ ਦੇ ਲਈ ਆਪਣੇ ਨਾਮ ਅਤੇ ਉਮਰ ਦੇ ਵਿੱਚ ਵੀ ਫੇਰ ਬਦਲ ਕੀਤਾ। ਸੈਂਟਰਲ ਐਡਮਿਨਿਸਟ੍ਰੇਟਿਵ ਟ੍ਰਿਬਿਊਨਲ ਕੈਡ ਵਿੱਚ ਵੀ ਪੂਜਾ ਵੱਲੋਂ ਲਗਾਏ ਗਏ 2020 ਅਤੇ 2023 ਦੇ ਦੋ ਐਪਲੀਕੇਸ਼ਨਾਂ ਵਿੱਚ ਪੂਜਾ ਦੇ ਵੱਖ-ਵੱਖ ਨਾਮ ਹਨ। ਪੂਜਾ ਨੇ 2020 ਦੇ ਐਪਲੀਕੇਸ਼ਨ ਆਪਣਾ ਨਾਮ ਖੇਡਕਰ ਪੂਜਾ ਦਲੀਪ ਰਾਓ ਅਤੇ ਉਮਰ 30 ਸਾਲ ਦੱਸੀ ਸੀ, ਜਦਕਿ 2023 ਵਿੱਚ ਕੈਡ ਦੇ ਦਿੱਤੇ ਐਪਲੀਕੇਸ਼ਨ ਉਸਨੇ ਆਪਣਾ ਨਾਮ ਪੂਜਾ ਮਨੋਰਮਾ ਦਲੀਪ ਖੇਡਕਰ ਅਤੇ ਉਮਰ 31 ਸਾਲ ਦੱਸੀ। ਸਵਾਲ ਉਠਾਇਆ ਜਾ ਰਿਹਾ ਸੀ ਕਿ 3 ਸਾਲ ਦੇ ਅੰਤਰਾਲ ਤੇ ਉਹਦੀ ਉਮਰ 1 ਸਾਲ ਕਿਵੇਂ ਵੱਧ ਸਕਦੀ ਹੈ। ਦਰਅਸਲ UPSC ਵਿੱਚ ਜਨਰਲ ਕੈਟਾਗਰੀ ਦੇ ਕੈਂਡੀਡੇਟ ਨੂੰ 32 ਸਾਲ ਦੀ ਉਮਰ ਤੱਕ 6 ਵਾਰ ਪ੍ਰੀਖਿਆ ਦੇਣ ਦੀ ਆਗਿਆ ਹੁੰਦੀ ਹੈ। ਉੱਥੇ ਹੀ OBC category ਦੇ ਉਮੀਦਵਾਰਾਂ ਨੂੰ 35 ਸਾਲ ਤੱਕ 9 ਵਾਰ ਉਹ ਪ੍ਰੀਖਿਆ ਦੇ ਸਕਦਾ। ਔਰ ਜਾਣਕਾਰੀ ਮੁਤਾਬਕ ਪੂਜਾ ਨੇ ਕੁੱਲ 11 ਵਾਰ ਸਿਵਲ ਸਰਵਿਸ ਦਾ ਟੈਸਟ ਦਿੱਤਾ ਸੀ। ਅੰਗਹੀਣ ਸਰਟੀਫਿਕੇਟ 'ਚ ਪੂਜਾ ਖੇਡਕਰ ਦਾ ਐਡਰੈਸ ਪਲਾਟ ਨੰਬਰ 53, ਦੇਹੂ ਅਲੰਦੀ ਰੋਡ, ਤਲਾਲੇਵਾੜੇ, ਪਿੰਪਰੀ ਚਿਚਰਾਣ, ਪੂਨੇ ਲਿਖਿਆ ਹੋਇਆ ਸੀ, ਜਦਕਿ ਇਸੇ ਐਡਰੈਸ ਤੇ ਕੋਈ ਘਰ ਨਹੀਂ ਸੀ, ਬਲਕਿ ਥਰਮੋਵਰਟ ਇੰਜੀਨੀਅਰਿੰਗ ਕੰਪਨੀ ਦਾ ਨਾਮ ਦੀ ਇੱਕ ਫੈਕਟਰੀ ਸੀ। ਪੂਜਾ ਦੀ ਜਿਸ ਕਾਰ, ਆਡੀ ਕਾਰ ਨੂੰ ਜ਼ਬਤ ਕੀਤਾ ਗਿਆ ਸੀ, ਉਹ ਇਸੇ ਕੰਪਨੀ ਦੇ ਨਾਮ ਤੇ ਰਜਿਸਟਰ ਸੀ। ਸਰਕਾਰੀ ਨਿਯਮਾਂ ਦੇ ਤਹਿਤ ਅੰਗਹੀਣ ਸਰਟੀਫਿਕੇਟ ਬਣਾਉਣ ਲਈ ਆਧਾਰ ਕਾਰਡ ਜ਼ਰੂਰੀ ਹੁੰਦਾ, ਲੇਕਿਨ ਪੂਜਾ ਦੇ ਸਰਟੀਫਿਕੇਟ ਵਿੱਚ ਰਾਸ਼ਨ ਕਾਰਡ ਲਗਾਇਆ ਗਿਆ ਸੀ। ਵਿਕਲਾਂਗ ਕੋਟੇ ਯੂਨੀਅਨ ਪਬਲਿਕ ਸਰਵਿਸ ਕਮਿਸ਼ਨ 'ਚ ਸਿਲੈਕਸ਼ਨ ਹੋਣ ਤੋਂ ਬਾਅਦ ਪੂਜਾ ਦੇ ਕਈ ਅੰਗਹੀਣ ਸਰਟੀਫਿਕੇਟ ਸਾਹਮਣੇ ਆਏ ਨੇ। ਪੂਜਾ ਖੇਡਕਰ ਨੇ 2018 ਅਤੇ 2021 ਵਿੱਚ ਅਹਿਮਦਨਗਰ ਡਿਸਟ੍ਰਿਕਟ ਸਿਵਲ ਹਸਪੀਟਲ ਵੱਲੋਂ ਵੀ ਜਾਰੀ ਦੋ ਅੰਗਹੀਣ ਸਰਟੀਫਿਕੇਟ UPSC ਨੂੰ ਸੌਂਪੇ ਸੀ। ਪੂਜਾ ਨੇ ਆਪਣੀ ਅੰਗਹੀਣ ਸਰਟੀਫਿਕੇਟ ਦੀ ਪੁਸ਼ਟੀ ਲਈ ਦਿੱਲੀ ਵਿੱਚ ਮੈਡੀਕਲ ਜਾਂਚ ਲਈ ਕਈ ਵਾਰ ਅਪਾਇੰਟਮੈਂਟ ਲਈ ਸੀ, ਲੇਕਿਨ ਬਾਅਦ ਵਿੱਚ ਉਹਨੇ ਇੱਕ ਪ੍ਰਾਈਵੇਟ ਹਸਪੀਟਲ ਬਣੀ ਰਿਪੋਰਟ ਨੂੰ ਯੂਨੀਅਨ ਪਬਲਿਕ ਸਰਵਿਸ ਕਮਿਸ਼ਨ 'ਚ ਜਮ੍ਹਾਂ ਕਰਵਾ ਦਿੱਤਾ। ਜਸ਼ਵੰਤ ਰਾਓ ਚੌਹਾਨ ਮੈਮੋਰੀਅਲ ਹਸਪਤਾਲ ਨੇ ਸਾਫ਼ ਕਰ ਦਿੱਤਾ ਸੀ ਕਿ ਪੂਜਾ ਖੇਡਕਰ ਦਾ ਲੋਕੋਮੋਟਰ ਸਰਟੀਫਿਕੇਟ ਬਣਾਉਣ ਵਿੱਚ ਕੋਈ ਗਲਤੀ ਨਹੀਂ। ਸਰਟੀਫਿਕੇਟ ਵਿੱਚ ਪੂਜਾ ਨੂੰ 7% ਲੋਕੋਮੋਟਰ ਡਿਸੇਬਿਲਿਟੀ ਦੱਸੀ ਗਈ ਸੀ। ਹਸਪਤਾਲ ਨੂੰ ਪਿੰਪਰੀ ਚਿੰਚਵਾੜ ਨਗਰ ਨਿਗਮ ਕੰਟਰੋਲ ਕਰਦਾ ਹੈ। ਪੂਜਾ ਨੇ ਯੂਨੀਅਨ ਪਬਲਿਕ ਸਰਵਿਸ ਕਮਿਸ਼ਨ ਨੂੰ ਇੱਕ ਦਿੱਤੇ ਹਲਫਨਾਮੇ ਵਿੱਚ ਵੀ ਦਾਅਵਾ ਕੀਤਾ ਸੀ ਕਿ ਉਹ ਮਾਨਸਿਕ ਰੂਪ 'ਚ ਠੀਕ ਨਹੀਂ, ਉਹਨੂੰ ਦੇਖਣ ਦੇ ਵਿੱਚ ਦਿੱਕਤ ਆਉਂਦੀ ਹੈ। ਪੂਜਾ ਨੇ ਮੈਡੀਕਲ ਟੈਸਟ ਦੇਣ ਤੋਂ 6 ਵਾਰ ਮਨਾ ਕੀਤਾ ਸੀ, ਜਦਕਿ ਮੈਡੀਕਲ ਟੈਸਟ ਦੇਣਾ ਜ਼ਰੂਰੀ ਹੁੰਦਾ।
ਕਈ ਮੀਡੀਆ ਰਿਪੋਰਟ ਮੁਤਾਬਕ ਪੂਜਾ ਦਾ ਪਹਿਲਾ ਮੈਡੀਕਲ ਟੈਸਟ ਏਮਜ਼ ਵਿੱਚ ਅਪ੍ਰੈਲ 2022 ਵਿੱਚ ਸ਼ਡਿਊਲ ਹੋਇਆ ਸੀ। ਉਦੋਂ ਕੋਵਿਡ ਪੋਜ਼ਿਟਿਵ ਹੋਣ ਦੇ ਹਵਾਲਾ ਦੇ ਕੇ ਇਸ ਵਿੱਚ ਸ਼ਾਮਲ ਹੋਣ ਤੋਂ ਉਹਨੇ ਮਨਾ ਕਰ ਦਿੱਤਾ। ਪੂਜਾ ਦੇ ਮਾਤਾ-ਪਿਤਾ ਦੇ ਵੀ ਮੈਰਿਟਲ ਸਟੇਟਸ ਦੀ ਜਾਣਕਾਰੀ ਛੁਪਾ ਕੇ OBC non creamy layer ਕੋਟੇ ਦਾ ਫਾਇਦਾ ਉਠਾਉਣ ਦੇ ਵੀ ਦੋਸ਼ ਲੱਗੇ ਨੇ। ਪੂਜਾ ਦੇ ਪਿਤਾ dilip khedkar ਰਿਟਾਇਰਡ IAS ਅਧਿਕਾਰੀ ਦੱਸੇ ਗਏ ਨੇ। ਉਹਨਾਂ ਨੇ ਚੋਣ ਵੀ ਲੜੀ ਸੀ। ਐਫੀਡੇਵਿਟ ਵਿੱਚ ਉਹਨਾਂ ਨੇ ਆਪਣੀ ਪ੍ਰਾਪਰਟੀ ਕੁੱਲ 40 ਕਰੋੜ ਰੁਪਏ ਦੱਸੀ। ਪੂਜਾ ਦੇ ਪਰਿਵਾਰ ਦੀ ਕੁੱਲ ਜਾਇਦਾਦ 8 ਲੱਖ ਤੋਂ ਜ਼ਿਆਦਾ ਦੱਸੀ ਗਈ ਹੈ। ਪੂਜਾ ਦਾ ਇੱਕ ਵੀਡੀਓ ਵੀ ਵਾਇਰਲ ਹੋਇਆ, ਜਿਸ ਵਿੱਚ ਉਹਨੇ ਆਪਣੇ ਮਾਤਾ-ਪਿਤਾ ਦੇ ਤਲਾਕ ਦਾ ਦਾਅਵਾ ਕੀਤਾ ਸੀ। ਉਹਨਾਂ ਦੇ ਪਿਤਾ ਹੁਣ ਉਹਨਾਂ ਦੇ ਨਾਲ ਰਹਿੰਦੇ, ਇਸ ਲਈ ਉਹ OBC non creamy layer ਦੇ ਦਾਇਰੇ ਵਿੱਚ ਆਉਂਦੀ ਹੈ। ਪੁਣੇ ਪੁਲਿਸ ਨੇ ਮੁਤਾਬਕ UPSC ਨੇ ਪੂਜਾ ਦੇ ਮਾਤਾ-ਪਿਤਾ ਨੂੰ ਮੈਰੀਟਲ ਸਟੇਟਸ ਰਿਪੋਰਟ ਮੰਗੀ ਹੈ। ਉੱਥੇ ਦਿੱਲੀ ਦੀ ਇੱਕ ਅਦਾਲਤ ਨੇ ਧੋਖਾਧੜੀ ਤੇ ਜਾਲਸਾਜ਼ੀ ਦੇ ਇੱਕ ਮਾਮਲੇ ਪੂਜਾ ਦੀ ਐਂਟੀਸਪੇਟਰੀ ਜਿਹੜੀ ਪਟੀਸ਼ਨ ਤੇ ਉਹ ਆਪਣਾ 1 ਅਗਸਤ ਨੂੰ ਫੈਸਲਾ ਸੁਣਾ ਸੀ। ਐਡੀਸ਼ਨਲ ਸੈਸ਼ਨ ਜੱਜ ਦਵਿੰਦਰ ਕੁਮਾਰ ਜਗਾਲਾ ਨੇ ਬੁੱਧਵਾਰ ਨੂੰ ਖੇਡਕਰ ਵੱਲੋਂ ਦਾਇਰ ਐਪਲੀਕੇਸ਼ਨ ਦਲੀਲਾਂ ਸੁਣਨ ਤੋਂ ਬਾਅਦ ਫੈਸਲਾ ਰਾਖਵਾਂ ਰੱਖ ਲਿਆ ਸੀ, ਜੋ 1 ਅਗਸਤ ਨੂੰ ਸੁਣਾਇਆ ਜਾਵੇਗਾ। ਪੂਜਾ ਨੇ ਵਕੀਲ ਦੇ ਜ਼ਰੀਏ ਦਾਅਵਾ ਕੀਤਾ ਸੀ ਕਿ ਉਹਨੂੰ ਗ੍ਰਿਫਤਾਰੀ ਦਾ ਖਤਰਾ ਹੈ। ਯੂਨੀਅਨ ਪਬਲਿਕ ਸਰਵਿਸ ਕਮਿਸ਼ਨ ਵੱਲੋਂ ਪੇਸ਼ ਹੋਏ ਵਕੀਲ ਨੇ ਐਪਲੀਕੇਸ਼ਨ ਦਾ ਵਿਰੋਧ ਕਰਦੇ ਹੋਏ ਕਿਹਾ ਕਿ ਉਹਨਾਂ ਨੇ ਸਿਸਟਮ ਨੂੰ ਧੋਖਾ ਦਿੱਤਾ। ਪੂਜਾ ਨੇ ਕਾਨੂੰਨ ਅਤੇ ਕਾਨੂੰਨੀ ਪ੍ਰਕਿਰਿਆ ਦਾ ਦੁਰਵਰਤੋਂ ਕੀਤੀ ਹੈ। ਉਸ ਵੱਲੋਂ ਕਾਨੂੰਨ ਦੀ ਦੁਰਵਰਤੋਂ ਕਰਨ ਦੀ ਸੰਭਾਵਨਾ ਹਾਲੇ ਵੀ ਬਣੀ ਹੋਈ ਹੈ। ਉਹ ਇੱਕ ਸਾਧਨ ਜਿਹੜੀ ਆ ਉਹ ਇੱਕ ਸਧਾਰਨ ਵਿਅਕਤੀ ਨਹੀਂ ਹੈ। ਜਿੱਥੇ ਪੂਜਾ ਦੀ ਸਿਲੈਕਸ਼ਨ ਰੱਦ ਹੋ ਗਈ, ਉੱਥੇ ਪੂਜਾ ਦੀ ਮਾਂ ਤੇ ਵੀ ਕਿਸਾਨਾਂ ਨੂੰ ਧਮਕਾਉਣ ਦੇ ਮਸਲੇ ਵਿੱਚ ਦੋਸ਼ ਲੱਗੇ, ਜਿਹਨੂੰ ਗ੍ਰਿਫਤਾਰ ਕੀਤਾ ਗਿਆ ਤੇ ਫਿਰ 14 ਦਿਨ ਵਾਸਤੇ ਪੁਲਿਸ ਜਿਹੜੀ ਜੁਡੀਸ਼ੀਅਲੀ ਰਿਮਾਂਡ ਤੇ ਭੇਜ ਦਿੱਤਾ ਗਿਆ। ਪੂਜਾ ਖੇਡਕਰ ਦੀ ਮਾਂ ਮਨੋਰਮਾ ਖੇਡਕਰ ਤੇ ਵੀ ਕਿਸਾਨਾਂ ਨੂੰ ਪਿਸਤੌਲ ਦੇ ਜ਼ਰੀਏ ਧਮਕਾਉਣ ਅਤੇ ਜ਼ਮੀਨ ਕਬਜ਼ੇ ਵਿੱਚ ਲੈਣ ਦੇ ਦੋਸ਼ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ। ਪੁਣੇ ਪੁਲਿਸ ਨੇ ਉਹਨੂੰ ਸੋਮਵਾਰ ਮੈਜਿਸਟ੍ਰੇਟ ਕੋਰਟ ਵਿੱਚ ਪੇਸ਼ ਕੀਤਾ ਹੈ, ਜਿੱਥੇ ਉਹਨੂੰ 14 ਦਿਨ ਦੀ ਨਿਆਇਕ ਹਿਰਾਸਤ ਵਿੱਚ ਭੇਜ ਦਿੱਤਾ। ਸੋਸ਼ਲ ਮੀਡੀਆ ਤੇ ਮਨੋਰਮਾ ਖੇਡਕਰ ਦਾ 2023 ਚ ਇੱਕ ਵੀਡੀਓ ਵਾਇਰਲ ਹੋਇਆ ਸੀ। ਵੀਡੀਓ ਵਿੱਚ ਮਨੋਰਮਾ ਜ਼ਮੀਨ ਨੂੰ ਲੈ ਕੇ ਇੱਕ ਕਿਸਾਨ ਨੂੰ ਪਿਸਟਲ ਦਿਖਾਉਂਦੇ ਹੋਏ ਧਮਕਾਉਂਦੀ ਨਜ਼ਰ ਆਈ ਸੀ। ਵੀਡੀਓ ਸਾਹਮਣੇ ਆਉਣ ਤੋਂ ਬਾਅਦ ਉਹਦੇ ਖਿਲਾਫ ਕਾਰਵਾਈ ਦੀ ਮੰਗ ਉੱਠੀ ਤੇ ਉਹ ਫਰਾਰ ਹੋ ਗਈ। ਉਹ ਰਾਏਗੜ੍ਹ ਦੇ ਮਹਾੜ ਇੱਕ ਲੌਜ ਵਿੱਚ ਆਪਣੇ ਡਰਾਈਵਰ ਨਾਲ ਲੁਕ ਗਈ ਸੀ। ਉਹਨੇ ਡਰਾਈਵਰ ਨੂੰ ਆਪਣਾ ਬੇਟਾ ਬਣਾਇਆ ਸੀ। ਲੌਜ ਵਿੱਚ ਰੂਮ ਬੁੱਕ ਕਰਨ ਲਈ ਮਨੋਰਮਾ ਨੇ ਇੱਕ ਫੇਕ ਆਧਾਰ ਕਾਰਡ ਦਾ ਇਸਤੇਮਾਲ ਕੀਤਾ। ਪੁਲਿਸ ਨੇ 18 ਜੁਲਾਈ ਨੂੰ ਉਸ ਨੂੰ ਇਸੇ ਲੌਜ ਚੋਂ ਗ੍ਰਿਫਤਾਰ ਕੀਤਾ। ਇਸ ਤੋਂ ਪਹਿਲਾਂ 19 ਜੁਲਾਈ ਨੂੰ ਇਸੇ ਮਾਮਲੇ ਵਿੱਚ ਪੂਜਾ ਖੇਡਕਰ ਦੇ ਪਿਤਾ ਦਲੀਪ ਕੰਡੋਬਾ ਖੇਡਕਰ ਨੂੰ ਵੀ ਸੈਸ਼ਨ ਕੋਰਟ ਨੇ 25 ਜੁਲਾਈ ਤੱਕ ਅੰਤਰਮ ਜ਼ਮਾਨਤ ਦਿੱਤੀ ਸੀ। IAS pooja khedkar ਦੇ ਕੋਲ ਕੁੱਲ 22 ਕਰੋੜ ਰੁਪਏ ਦੀ ਪ੍ਰਾਪਰਟੀ ਦੱਸੀ ਜਾਂਦੀ ਸੀ, ਜਿਹਦੇ ਵਿੱਚ ਸਾਲਾਨਾ 42 ਲੱਖ ਕਮਾਏ ਸੀ, ਜਿਸ ਵਿੱਚ ਆਡੀ ਤੇ ਲਾਲ ਬੱਤੀ ਵੀ ਲਗਾਈ ਗਈ ਸੀ ਤੇ ਉਸ ਦਾ ਫਿਰ ਬਾਅਦ ਚ 26,000 ਰੁਪਏ ਜੁਰਮਾਨਾ ਵੀ ਹੋਇਆ। ਪੂਜਾ ਖੇਡਕਰ ਦੇ ਕਰੀਬ ਜੋ ਮੀਡੀਆ ਰਿਪੋਰਟ ਆਈਆਂ, 27 ਤੋਂ 22 ਕਰੋੜ ਦੀ ਪ੍ਰਾਪਰਟੀ ਦੀ ਮਾਲਕਣ ਆ। ਪੂਜਾ ਨੇ ਸਾਲ 2023 ਵਿੱਚ ਜੁਆਇਨ ਕਰਨ ਤੋਂ ਪਹਿਲਾਂ ਸਰਕਾਰ ਨੂੰ ਆਪਣੇ ਦਿੱਤੇ ਪ੍ਰਾਪਰਟੀ ਬਿਊਰੋ ਵਿੱਚ ਦੱਸਿਆ ਸੀ ਕਿ ਉਹਨੇ 2015 ਵਿੱਚ ਪੂਨੇ ਦੇ ਮਾਲੁੰਗੇ ਵਿੱਚ ਦੋ ਪਲਾਟ ਖਰੀਦੇ ਨੇ। ਇਹਨਾਂ ਵਿੱਚ ਇੱਕ ਪਲਾਟ 42,25,000 ਰੁਪਏ, ਦੂਜੇ ਪਲਾਟ ਦੀ ਕੀਮਤ 43,50,000 ਸੀ। ਹਾਲਾਂਕਿ ਦੋਵੇਂ ਪਲਾਟਾਂ ਦੀ ਜਿਹੜੀ ਮਾਰਕੀਟ ਵੈਲਿਊ ਉਹ 6 ਤੋਂ 8 ਕਰੋੜ ਰੁਪਏ ਸੀ। ਕਾਫੀ ਵਿਵਾਦ ਸੀ। ਇਹਨਾਂ ਵਿਵਾਦਾਂ ਦੇ ਚੱਲਦਿਆਂ ਸ਼ਿਕਾਇਤਾਂ ਪਹੁੰਚੀਆਂ ਔਰ ਉਸ ਤੋਂ ਬਾਅਦ ਯੂਨੀਅਨ ਪਬਲਿਕ ਸਰਵਿਸ ਕਮਿਸ਼ਨ ਨੇ ਉਹਨਾਂ ਦੀ ਜਿਹੜੀ ਸਿਲੈਕਸ਼ਨ ਆ ਉਹ ਰੱਦ ਕਰ ਦਿੱਤੀ ਹੈ। ਫਿਲਹਾਲ ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ ABC Punjab. ਧੰਨਵਾਦ।